ਕਿਸ ਤਰ੍ਹਾਂ ਵੱਜਾ। ਇਹ ਉਹ ਸਥਿਤੀ ਨੂੰ ਬਿਆਨ ਕਰ ਰਹੇ ਨੇ ਮਹਾਰਾਜ। ਉਹ ਪਿਆਰ ਨਾਲ ਕਿਵੇਂ ਸਤਿਗੁਰੂ ਦੇ ਨੂੰ ਦਇਆ ਕਰਕੇ ਬੇਨਤੀਆਂ ਕਰਕੇ ਰੋਕ ਰਹੇ ਨੇ। ਕਹਿੰਦੇ ਸਾਡਾ ਪ੍ਰੇਮ ਦਾ ਤਾਲ ਕਿਹੋ ਜਿਹਾ ਵੱਜਾ ਆ। ਆਤਮ ਪਰਮਾਤਮ ਨਾਲ ਟਕਰਾਏਂਦਾ। ਭਗਤ ਵੈਰਾਗ ਦੇ ਵਿੱਚ ਗਾਇਆ ਕਰਦੇ ਸੀ, ਉਹ ਬੀਬੀਆਂ ਗਾਇਆ ਕਰਦੀਆਂ ਸੀ ਗੁਰਦਾਸਪੁਰ ਦੀਆਂ, ਤੇਰੇ ਦਰ ਤੇ ਮੇਰੇ ਮਾਲਕ, ਓਏ ਤੇਰੇ ਦਰ ਤੇ ਮੇਰੇ ਮਾਲਕ ਭਿਖਾਰੀ ਬਣ ਕੇ ਆ ਗਏ ਹਾਂ, ਬਖਸ਼ ਦੇ ਧੂੜ ਚਰਨਾਂ ਦੀ ਵਪਾਰੀ ਬਣ ਕੇ ਆ ਗਏ ਹਾਂ। ਪਿਆਰਿਓ, ਅਸੀਂ ਸੁਦਾਗਰ ਬਣ ਕੇ ਆਏ ਹਾਂ, ਸੌਦਾ ਲੈਣ ਵਾਸਤੇ ਆਏ ਹਾਂ। ਕਿਸ ਹਟਵਾਣੇ ਕੋਲ? ਹੱਟ ਦੇ ਮਾਲਕ ਪਰਮਾਤਮਾ ਕੋਲ। ਤੋ ਮਹਾਰਾਜ ਜੀ ਦਇਆ ਕਰ ਰਹੇ ਨੇ, ਗੁਰਮੁਖਾਂ ਅੰਦਰ ਵੜ ਵੜ ਨੱਚਾਂ, ਜਿਹੜੇ ਮੇਰੇ ਪਿਆਰ ਵਿੱਚ, ਮੇਰੀ ਮਸਤੀ ਵਿੱਚ, ਮੇਰੇ ਹੁਕਮ ਵਿੱਚ ਬੱਧੇ ਹੋਏ ਨੇ, ਮੈਂ ਉਹਨਾਂ ਦੀ ਆਤਮਾ ਦੇ ਅੰਦਰ ਵੜ ਕੇ ਅਗੰਮੀ ਨਾਚ ਕਰ ਰਿਹਾ, ਅਗੰਮੀ ਖੇਲ ਕਰ ਰਿਹਾ, ਜਿਹੜਾ ਚੰਮ ਦ੍ਰਿਸ਼ਟੀ ਨਾਲ ਵੇਖਿਆ ਨਹੀਂ ਜਾਂਦਾ। ਉਹ ਮੇਰੀ ਮਸਤੀ ਵਿੱਚ ਮੇਰੀ ਸਿਫਤ ਕਰ ਰਹੇ ਨੇ, ਮੈਂ ਉਹਨਾਂ ਦੀ ਮਸਤੀ ਵਿੱਚ ਮਸਤ ਹੋ ਕੇ ਉਹਨਾਂ ਦੇ ਗੁਣ ਗਾ ਰਿਹਾ ਹਾਂ। ਨਟੂਆ ਆਪਣਾ ਸਾਂਗ ਵਰਤਾਏਂਦਾ। ਮੈਂ ਇਹੋ ਜਿਹਾ ਨਟੂਆ ਹਾਂ, ਛਲੀਆ ਹਾਂ, ਮੈਂ ਛਲ ਵੀ ਸਾਰੇ ਸੰਸਾਰ ਨਾਲ ਕਰ ਰਿਹਾ, ਪਰ ਮੈਂ ਖੇਲ ਕਰ ਰਿਹਾ ਭਗਤਾਂ ਨਾਲ, ਸੰਸਾਰ ਨਾਲ ਛਲ ਕਰਕੇ ਉਹਨਾਂ ਨੂੰ ਆਪਣੇ ਚਰਨਾਂ 'ਚ ਦੇ ਨਾਲ ਨਹੀਂ ਲੱਗਣ ਦੇ ਰਿਹਾ। ਮਹਾਰਾਜ ਜੀ ਕਹਿੰਦੇ ਆ, ਜੁਗਾਂ ਪ੍ਰਵਾਨ ਖੇਲ ਹੁੰਦਾ ਰਿਹਾ ਅਵਤਾਰਾਂ ਪੈਗੰਬਰਾਂ ਗੁਰੂਆਂ ਦਾ, ਮੇਰੇ ਹੁਕਮ ਦੇ ਅਧੀਨ ਉਹ ਚੱਲਦੇ ਰਹੇ, ਸੰਸਾਰ ਨਾਲ ਛਲ ਹੁੰਦਾ ਰਿਹਾ। ਪਰ ਮੈਂ ਹੁਣ ਕੀ ਆ? ਸਤਿਗੁਰ ਹੁਣ ਨਹੀਂ ਕੱਚਾ, ਹੁਣ ਮੈਂ ਪੂਰਨ ਹੋ ਕੇ ਆ ਗਿਆ ਆ। ਮੈਂ ਪੂਰਨ ਜੋਤ ਨਿਰੰਕਾਰ ਅਤੇ ਸ਼ਬਦ ਦੀ ਧਾਰ ਆ, ਮੈਂ ਹੁਣ ਕੱਚਾ ਨਹੀਂ, ਔਰ ਮੈਂ ਕਿਸੇ ਭਾਂਡੇ ਨੂੰ ਕੱਚਾ ਨਹੀਂ ਰਹਿਣ ਦੇਣਾ, ਕਿਸੇ ਨੂੰ ਊਣਤਾ ਵਿੱਚ ਨਹੀਂ ਰਹਿਣ ਦੇਣਾ। ਮੈਂ ਪੂਰਨ ਹਾਂ ਤੇ ਮੈਂ ਪੂਰਨ ਹੋ ਕੇ ਅੰਦਰ ਵਸਣਾ ਆ।
ਸਤਿਗੁਰ ਹੁਣ ਨਹੀਂ ਕੱਚਾ, ਪਿਛਲੀ ਰੀਤ ਸਰਬ ਗਵਾਏਂਦਾ। ਧੁਰੋਂ ਆਇਆ ਬਣ ਕੇ ਪੱਕਾ, ਪੱਕੀ ਸਭ ਨੂੰ ਆਪ ਕਰਾਏਂਦਾ। ਧੁਰੋਂ ਪੱਕਾ ਬਣ ਕੇ ਆਇਆ ਔਰ ਇਹੋ ਜਿਹਾ ਸ਼ਬਦ ਦਾ ਪੱਕਾ ਬੰਧਨ ਪਾ ਕੇ ਜੁਗਾਂ ਜਨਮਾਂ ਦੇ ਵਿਛੜਿਆਂ ਨੂੰ ਦੂਰੋਂ ਦੂਰੋਂ ਖਿੱਚ ਕੇ ਆਪਣੇ ਚਰਨਾਂ ਵਿੱਚ ਲੈ ਕੇ ਤੇ ਆਪਣਾ ਸਹਾਰਾ ਬਖਸ਼ ਦਿੱਤਾ। ਮਹਾਰਾਜ ਕਹਿੰਦੇ ਮੈਂ ਉਹਨਾਂ ਨਾਲ ਪੱਕੀ ਪਕਾ ਰਿਹਾ, ਜੇ ਮੈਂ ਤੁਹਾਨੂੰ ਲੈ ਕੇ ਇੱਥੇ ਆਇਆ ਤੇ ਲੈ ਕੇ ਮੁੜ ਕੇ ਵਾਪਸ ਜਾਵਾਂਗਾ, ਮੇਰਾ ਵਾਅਦਾ ਆ। ਫਿਰ ਪਾਤਸ਼ਾਹ ਜੀ ਦਇਆ ਕਰਦੇ ਨੇ, ਰਾਹ ਵਿੱਚ ਚਲਦਿਆਂ ਚਲਦਿਆਂ ਪੁਰਖ ਅਕਾਲ ਥੱਕਾ। ਦੇਖੋ ਉਸ ਨਿਰਗੁਣ ਨੇ ਅੱਖ ਦੀ ਪਲਕ ਤੋਂ ਪਹਿਲੇ ਆ ਜਾਂਦਾ, ਲੇਕਿਨ ਫਿਰ ਇੱਕ ਸਮਝਾਉਣ ਵਾਲੀ ਗੱਲ ਹੈ। ਮੈਂ ਕੋਟਨ ਕੋਟ ਜੋਜਨ ਦਾ ਪੰਧ ਆ ਸੱਚਖੰਡ, ਉੱਥੋਂ ਚੱਲ ਕੇ ਆਉਂਦਾ ਤੇ ਥੱਕ ਜਾਣਾ ਤੇ ਗੁਰਮੁਖਾਂ ਦੇ ਘਰ ਵਿੱਚ ਵੜ ਕੇ ਉਹਨਾਂ ਦੀ ਆਦਮ ਸੇ ਸੁਹਾਏ ਮੰਨ ਕੇ ਉੱਥੇ ਵਿਸਰਾਮ ਕਰਦਾ ਹੈ। ਗੁਰਸਿੱਖ ਦੁਆਰੇ ਆ ਕੇ ਥਕੇਵਾਂ ਸਰਬ ਮਿਟਾਏਂਦਾ। Vishnu ਬ੍ਰਹਮਾ ਸ਼ਿਵ ਰਹਿ ਗਏ ਹੱਕਾ ਬੱਕਾ। ਇਹ ਭਗਤ ਭਗਵਾਨ ਦਾ ਪਿਆਰ ਦੇ ਕੇ ਬ੍ਰਹਮਾ Vishnu ਸ਼ਿਵ ਜੋ ਸੰਸਾਰ ਦਾ ਸੰਚਾਲਨ ਕਰ ਰਹੇ ਨੇ, ਇਹ ਵੀ ਹੈਰਾਨ ਪਰੇਸ਼ਾਨ ਹੋ ਗਏ। ਹਰ ਜੂ ਕਿੱਥੇ ਡੇਰਾ ਲਾਏਂਦਾ, ਇਹ ਗਰੀਬ ਨਿਮਾਣਿਆਂ ਦੇ ਘਰ ਜਾ ਜਾ ਕੇ ਕਿੱਥੇ ਆ ਕੇ ਡੇਰਾ ਲਾ ਬੈਠਾ ਆ। ਪੀਰ ਪੈਗੰਬਰ ਕਹਿਣ ਲੇਖੋ ਛੱਡਿਆ ਮਦੀਨਾ ਮੱਕਾ। ਪੀਰ ਪੈਗੰਬਰ ਜਿਤਨੇ ਔਲੀਆ ਹੋਏ ਨੇ, ਉਹ ਕਹਿੰਦੇ ਨੇ ਉਹ ਮੱਕੇ ਵਿੱਚ ਪ੍ਰਗਟ ਨਹੀਂ ਹੋਇਆ, ਉਹ ਸੰਭਲ ਨਗਰੀ ਦੇ ਅੰਦਰ ਪ੍ਰਗਟ ਹੋਇਆ ਔਰ ਸੰਭਲ ਨਗਰੀ ਦੇ ਪ੍ਰਗਟ ਹੋ ਕੇ ਆਪਣਾ ਆਪ ਸੰਭਲ ਕੇ ਟਿਕਾ ਕੇ ਤੇ ਡੰਕੇ ਦੀ ਚੋਟ ਨਾਲ ਗੁਰਮੁਖਾਂ ਨਾਲ ਜਗਾ ਕੇ ਸਤਯੁਗ ਦੀ ਧਾਰ ਲਗਾ ਰਿਹਾ ਹੈ। ਮਦੀਨਾ ਮੱਕਾ ਮੁਹੰਮਦ ਮਕਬਰਾ ਨਾ ਕੋਈ ਸੁਹਾਇਂਦਾ, ਈਸਾ ਮੂਸਾ ਫਿਰੇ ਨਸਾ। ਇਹਦੀ ਖੇਲ ਨੂੰ ਵੇਖ ਕੇ ਈਸਾ ਅਲੈਹਿੱਸਲਾਮ ਔਰ ਮੂਸਾ ਅਲੈਹਿੱਸਲਾਮ, ਯਹੂਦੀਆਂ ਦੇ ਪੈਗੰਬਰ, ਈਸਾਈਆਂ ਦੇ ਪੈਗੰਬਰ, ਇਹ ਦੋਵੇਂ ਕਮਲੇ ਹੋਏ ਫਿਰੀ ਫਿਰਦੇ ਨੇ। ਮੁਸ਼ਤਰੀ ਸਭ ਨੂੰ ਆਪ ਕਰਾਏਂਦਾ, ਜਿਸ ਨੇ ਰੰਗ ਬਣਾਇਆ ਬੂਰਾ ਕੱਕਾ। ਸੰਸਾਰ ਦੇ ਵਿੱਚ ਭਿੰਨ ਭਿੰਨ ਮੂਰਤੀਆਂ ਤਿਆਰ ਕੀਤੀਆਂ ਨੇ ਪਰਮਾਤਮਾ ਨੇ, ਤੇ ਬੂਰਾ ਕੱਕਾ ਅੰਗਰੇਜ਼ਾਂ ਨੂੰ ਵੀ ਕਹਿੰਦੇ ਆ। ਇਹ ਜਿਹੜੇ ਰੰਗ ਤਿਆਰ ਕੀਤੇ ਨੇ, ਰਚਨਾ ਕੀਤੀ ਹੈ, ਮਹਾਰਾਜ ਕਹਿ ਰਹੇ ਨੇ ਉਹਨੇ ਕੀ ਕੀਤਾ? ਸੋ ਗਰੀਬ ਨਿਮਾਣਿਆ ਸੋ ਗਰੀਬ ਨਿਮਾਣਿਆਂ ਵਿੱਚ ਸੋਭਾ ਪਾਏਂਦਾ। ਜਿਹੜੇ ਗਰੀਬ ਨੇ, ਨਿਮਾਣੇ ਨੇ, ਕੋਝੇ ਨੇ, ਕਮਲੇ ਨੇ, ਉਹਨਾਂ ਗੁਰਮੁਖਾਂ ਦੇ ਗ੍ਰਹਿ ਜਾ ਕੇ ਸੰਗਤ ਰੂਪ ਵਿੱਚ ਬਿਰਾਜਮਾਨ ਹੋ ਕੇ ਸ਼ੋਭਾਇਮਾਨ ਹੋ ਰਿਹਾ ਹੈ। ਸਭ ਦੀ ਅੱਖੀਂ ਪਾਇਆ ਕੱਟਾ, ਮੈਨੂੰ ਜੀਵ ਜੰਤ ਕੋਈ ਪਹਿਚਾਨ ਨਹੀਂ ਸਕਿਆ, ਸਾਰਿਆਂ ਨੇ ਮੈਂ ਛਲ ਕਰ ਦਿੱਤਾ। ਚਾਰੋਂ ਕੁੰਟ ਖੇਹ ਉਡਾਏਂਦਾ, ਕੀ ਮਾਨ ਰਹਿ ਜਾਏ ਨਾਮਾ ਵੱਟਾ, ਬਿਨ ਵਟਿਆਂ ਗੁਰਮੁਖਾਂ ਘਰ ਡੇਰਾ ਲਾਏਂਦਾ। ਨਾਮਾ ਭਗਤ ਜਿਹੜਾ ਆ, ਪਹਿਲੇ ਵੱਟੇ ਨੂੰ ਰੱਖ ਕੇ ਪੂਜਾ ਕਰਦਾ ਸੀ, ਜਿਹੜੇ ਨਿਰਗੁਣ ਧਾਰ ਦਾ ਸਾਹਮਣੇ ਆਗਾਜ਼ ਹੋਇਆ ਤੇ ਫਿਰ ਉਹ ਕਹਿੰਦਾ ਕਿ ਇੱਧਰ ਵੀ ਉਹ ਤੇ ਇੱਧਰ ਵੀ ਉਹ ਤੇ ਇੱਧਰ ਵੀ ਉਹ, ਚਾਰਾਂ ਕੁੰਟਾਂ ਵੱਲ ਇਸ਼ਾਰਾ ਕਰਨਾ ਸ਼ੁਰੂ ਕਰਦਾ। ਮਹਾਰਾਜ ਜੀ ਕਹਿੰਦੇ ਆ, ਗੁਰਮੁਖਾਂ ਘਰ ਡੇਰਾ ਲਾਏਂਦਾ, ਜੋਤੀ ਜੋਤ ਸਰੂਪ ਪਿਆਰੇ ਆਪ ਆਪਣੀ ਕਿਰਪਾ ਕਰ, ਸੇਵਾ ਸੱਚ ਸੱਚ ਕਮਾਏਂਦਾ। ਉਹ ਜੋ ਸਰਵੇ ਆਤਮਾ ਦਾ ਪਰਮਾਤਮਾ ਆ, ਉਹ ਪ੍ਰਗਟ ਹੋਇਆ, ਉਸਨੇ ਆਪਣੀ ਕਿਰਪਾ ਕੀਤੀ ਔਰ ਕਿਰਪਾ ਕਰਕੇ ਗੁਰਮੁਖਾਂ ਦੇ ਗ੍ਰਹਿ ਗ੍ਰਹਿ ਜਾ ਕੇ ਉਹਨਾਂ ਦੀ ਸੇਵਾ ਕਰ ਰਿਹਾ ਤੇ ਉਹਨਾਂ ਦੀ ਘਾਲ ਲੇਖੇ ਪਾ ਰਿਹਾ। ਇਹ ਲੇਖ ਸੀ ਸੱਚੇ ਪਾਤਸ਼ਾਹ ਜੀ ਦਾ। ਪਿਆਰਿਓ, ਜਿਸ ਤਰ੍ਹਾਂ ਗੁਰਦਾਸਪੁਰੀਆਂ ਨੇ ਪਿਆਰ ਜਤਵਾਇਆ ਆ, ਇੱਥੇ ਵੀ ਬੜੇ ਖੇਲ ਹੋਏ ਨੇ। ਇਸੇ ਤਰ੍ਹਾਂ ਅਸੀਂ ਇਹ ਦਇਆ ਮੰਗੀਏ ਕਿ ਸੱਚੇ ਪਾਤਸ਼ਾਹ ਸਦਾ ਸਾਨੂੰ ਆਪਣੇ ਚਰਨਾਂ ਦਾ ਉਹ ਜਿਹੜਾ ਅਗੰਮੀ ਖਜ਼ਾਨਾ ਬਖਸ਼ੀ ਗਏ ਹੋ, ਅਸੀਂ ਥੋੜਾ ਮਾਇਆ ਤੋਂ ਕਿਨਾਰਾ ਕਰਕੇ ਤੇ ਤੇਰੇ ਪਿਆਰ ਵਿੱਚ ਮਸਤ ਰਹੀਏ, ਤਾਂ ਕਿ ਸਾਡਾ ਜੀਵਨ ਦਾ ਆਖਰੀ ਸਵਾਸ ਜਿਹੜਾ ਤੇਰੇ ਲੇਖੇ ਲੱਗ ਜਾਵੇ। ਇਹਨਾਂ ਸ਼ਬਦਾਂ ਨਾਲ ਮਾਫੀ ਚਾਹਾਂਗਾ। SOHANG MAHARAJ SHER SINGH VISHNU BHAGWAN ਦੀ ਜੈ। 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 SOHANG MAHARAJ SHER SINGH VISHNU BHAGWAN ਦੀ ਜੈ।
SOHANG MAHARAJ SHER SINGH VISHNU BHAGWAN DI JAI। ਹਰ ਸੰਗਤ ਜੀਓ, ਦਾਸ ਲੇਖ ਸਾਂਝਾ ਕਰੇਗਾ 6 ਭਾਦਰੋਂ 2020 ਬਿਕਰਮੀ, ਬੂਰ ਸਿੰਘ ਦੇ ਗ੍ਰਹਿ ਕਾਦਰਾਬਾਦ। ਹਰ ਸੰਗਤ ਜੀਓ, ਇਸ ਹਰਬਾਣੀ ਦੇ ਵਿੱਚ ਸ਼ਹਿਨਸ਼ਾਹ ਜੀ ਨੇ ਸਤ ਸਰੂਪ ਦੀ ਮਹੱਤਵਤਾ ਦੱਸੀ ਗਈ ਹੈ ਕਿ ਸਤ ਸਰੂਪ ਦਾ ਕਿਤਨੀ ਮਹੱਤਤਾ ਹੈ ਔਰ ਸਾਡੇ ਵਾਸਤੇ, ਸੰਗਤ ਵਾਸਤੇ ਹੁਕਮ ਵੀ ਹੈ। ਅੱਛੀ ਤਰ੍ਹਾਂ ਤੁਸੀਂ ਜਾਣਦੇ ਹੋ, ਇੱਕ ਵਾਰੀ ਸਵੇਰੇ ਸਾਰੇ ਇਕੱਠੇ ਹੋ ਕੇ ਜ਼ਰੂਰ ਤੱਕਿਆ ਕਰੋ ਆਪਣੇ ਸਤਿਗੁਰੂ ਦੀ ਤਸਵੀਰ, ਜਿਸ ਵਿੱਚ ਲਾ ਤਸਵੀਰ ਬੈਠਾ ਸੋਭਾ ਪਾਈਆ, ਤੁਹਾਡਾ ਪ੍ਰਵੇਸ਼ ਰਹੇ ਸਰੀਰ, ਚਿੰਤਾ ਰੋਗ ਦਾ ਡਰ ਢਾਈਆ। ਸਤ ਸਰੂਪ ਦੀ ਮਹਾਨਤਾ ਪਿਆਰ ਨਾਲ ਸਰਵਣ ਕਰਿਓ। ਗ੍ਰੰਥ ਨੰਬਰ 15, ਪੇਜ ਨੰਬਰ 238। ਸਤ ਸਰੂਪ ਸਤਿਗੁਰ ਦਰਸ਼ ਅਗਨੀ ਤਤ ਬੁਝਾਈਂਦਾ। ਸਤ ਸਰੂਪ ਜੋ ਸਿੰਘਾਸਨ ਪਰ ਬਿਰਾਜਮਾਨ ਹੈ, ਇਹ ਤੁਹਾਡੀ ਅਗਨੀ ਤਤ ਜੋ ਬੁਝਾ ਦਿੰਦਾ ਹੈ, ਠੰਡ ਪਾ ਦਿੰਦਾ ਹੈ। ਉਹ ਅੰਮ੍ਰਿਤ ਮੇਘ ਦੇਵੇ ਬਰਸ, ਤ੍ਰਿਸ਼ਨਾ ਤਿਖਾ ਗਵਾਈਂਦਾ। ਲੇਖਾ ਚੁਕਾਏ ਸੋਗ ਹਰਖ, ਚਿੰਤਾ ਗਮ ਨਾ ਕੋਹੇ ਜਿਨਾਹੀਂਦਾ। ਕੋਈ ਚਿੰਤਾ ਕੋਈ ਰੋਗ ਨਹੀਂ ਰਹਿ ਜਾਂਦਾ। ਅੰਤਰ ਆਤਮ ਜੋ ਰਹੇ ਭੜਕ, ਉਹ ਤਿਨਾ ਭਾਂਡਾ ਪਰਮ ਪਨਾਹੀਂਦਾ। ਅੱਧ ਵਿਚਕਾਰ ਜੋ ਰਹੇ ਲਟਕ, ਤਿਨਾ ਧੁਰ ਦਾ ਹੁਕਮ ਸੁਣਾਈਂਦਾ। ਗੁਰਮੁਖ ਮਾਰਗ ਚੱਲੇ ਬੇਧੜਕ, ਉਹ ਖਤਰਾ ਨਜ਼ਰ ਕੋਈ ਨਹੀਂ ਆਈਂਦਾ। ਹਰਜੂ ਤਾਰਨਹਾਰਾ ਬਦਕ, ਉਹ ਗਨਕਾ ਕੁਲ ਨਾ ਵੇਖ ਬਖਾਈਂਦਾ। ਹਰ ਜਨ ਵੇਖੇ ਖੋਲ ਤਾਕੀ, ਪਰਦਾ ਮੰਦਰ ਆਪ ਉਠਾਈਆ। ਨਿਰਗੁਣ ਹੋ ਕੇ ਬਣੇ ਸਾਥੀ, ਉਹ ਸਾਚਾ ਸੰਗ ਰਖਾਈਆ। ਪਿਆਰ ਨਾਲ ਸਰਵਣ ਕਰਿਓਗੇ। ਉਹ ਸੇਵਕ ਹੋ ਕੇ ਕਰੇ ਰਾਖੀ, ਮਿਹਰ ਨਜ਼ਰ ਉਠਾਈਆ। ਪ੍ਰੀਤਮ ਹੋ ਕੇ ਬਣੇ ਪਾਠੀ, ਉਹ ਗੁਰਮੁਖ ਟੋਲਾ ਗਾਏ ਚਾਹੀ ਚਾਹੀਆ।
ਸਰੋਵਰ ਹੋ ਕੇ ਬਣੇ ਤੀਰਥ ਤਾਟੀ, ਸਾਚਾ ਸੀਰ ਮੁਖ ਚੁਆਈਆ। ਵਣਜਾਰਾ ਹੋ ਕੇ ਖੋਲੇ ਹਾਟੀ, ਘਰ ਘਰ ਵਿੱਚ ਸੋਭਾ ਪਾਈਆ। ਉਜਿਆਰਾ ਹੋ ਕੇ ਜਗਤ ਬਾਤੀ, ਜੋਤ ਨਿਰੰਜਨ ਕਰ ਰੁਸ਼ਨਾਈਆ। ਅੰਮ੍ਰਿਤ ਹੋ ਕੇ ਜਾਮ ਪਿਆਏ ਬਾਟੀ, ਉਹ ਨਿੱਜਰ ਚਰਨਾ ਆਪ ਚਰਾਈਆ। ਮਿਹਰਬਾਨ ਹੋ ਕੇ ਪੁੱਛੇ ਬਾਤੀ, ਉਹ ਨਿਰਗੁਣ ਸਰਗੁਣ ਫੇਰਾ ਪਾਈਆ। ਇਹ ਨਿਰਗੁਣ, ਇਹ ਸਰਗੁਣ, ਉਹ ਨਿਰਗੁਣ ਸਰਗੁਣ ਫੇਰਾ ਪਾਈਆ। ਅਛਲ ਸਲ ਹੋ ਕੇ ਖੇਲ ਕਰੇ ਬਹੁ ਭਾਤੀ, ਹਰ ਕਾ ਭੇਦ ਸਮਝ ਕੋਈ ਨਹੀਂ ਪਾਈਆ। ਨੂਰ ਨੂਰਾਨਾ ਹੋ ਕੇ ਮੇਟ ਹੰਧੇਰੀ ਰਾਤੀ, ਉਹ ਸਾਚਾ ਚੰਦ ਕਰ ਰੁਸ਼ਨਾਈਆ। ਲੈਣੇਦਾਰ ਹੋ ਕੇ ਲੇਖਾ ਚੁਕਾਏ ਬਾਕੀ, ਉਹ ਪਿਛਲਾ ਰੈਣ ਕੋਈ ਨਹੀਂ ਪਾਈਆ। ਖੇਵਟ ਹੋ ਕੇ ਮਲਾਹ ਬਣ ਕੇ, ਖੇਵਟ ਹੋ ਕੇ ਪਾਰ ਕਰਾਏ ਕਾਟੀ, ਉਹ ਪੱਤਨ ਮਿਲੇ ਬੇਪਰਵਾਹੀਆ। ਦਾਤਾ ਹੋ ਕੇ ਉਤਮ ਕਰੇ ਜਾਤੀ, ਵਰਨ ਵਰਨ ਨਾ ਕੋਈ ਦਰਸਾਈਆ। ਹਰ ਜਨ ਬੁਝਾਰਤ ਨਾਮ ਪਾਇਆ, ਅਗਨੀ ਤਤ ਦੇ ਗਵਾਹੀਆ। ਸ਼ਬਦੀ ਨਾਦ ਦੇ ਅੱਲਾ, ਕਰ ਕਰ ਇੱਕ ਪੜਾਈਆ। ਕਾਗਦ ਕਲਮ ਲੇਖਾ ਦੇ ਮੁਕਾ, ਤੁਰ ਸੰਦੇਸ਼ਾ ਇੱਕ ਸੁਨਾਈਆ। ਦਰਸ਼ ਹਮੇਸ਼ਾ ਦੇ ਬਖਾ, ਨਿਤ ਨਿਵਿਤ ਵੇਖ ਬਖਾਈਆ। ਅਰਸ਼ ਫਰਸ਼ ਬਣ ਮਲਾਹ, ਉਹ ਬੇੜਾ ਪਾਰ ਕਰਾਈਆ। ਦੋ ਜਹਾਨਾਂ ਨਿਰਗੁਣ ਹੋ ਕੇ ਰਿਹਾ ਭੱਜ, ਸਤ ਸੰਦੇਸ਼ਾ ਇੱਕ ਅਲਾਹੀਆ। ਸੱਚ ਸਿੰਘਾਸਨ ਬਹਿ ਸੱਜ, ਸ਼ਾਹ ਪਾਤਸ਼ਾਹ ਬੇਪਰਵਾਹੀਆ। ਦੋ ਜਹਾਨ ਪਾਰ ਕਰਾ ਕੇ ਹੱਦ, ਸੱਚ ਹਦੂਦ ਆਪ ਵੰਡਾਈਆ। ਲੱਖ 84 ਵਿੱਚੋਂ ਕੱਢ, ਹਰੀ ਸੱਜਣ ਲਏ ਉਠਾਈਆ। ਨਾਮ ਪਿਆਏ ਸਾਚੀ ਮੱਧ, ਅੱਠੇ ਪਹਿਰ ਖੁਮਾਰ ਬਖਾਈਆ। ਸੀਸ ਜਗਦੀਸ਼ ਪੜਦਾ ਦੇਵੇ ਕੱਜ, ਸਮਰੱਥ ਆਪਣਾ ਹੱਥ ਟਿਕਾਈਆ।
ਗੁਰਮੁਖ ਸਦਾ ਨਵੇਲੀ ਕੁਲ, ਕੁਲਵੰਤਾ ਆਪ ਬਨਾਈਆ। ਦੇਵੇ ਨਾਮ ਨਿਧਾਨ ਆਪ ਅਨਮੁੱਲ, ਕੀਮਤ ਅੰਤ ਨਾ ਕੋਹੇ ਪਾਈਆ। ਸੱਚ ਦੁਆਰਾ ਜਾਏ ਖੁੱਲ, ਉਹ ਖੁੱਲੀ ਬਸ ਆਪ ਵਰਤਾਈਆ। ਭੁੱਲਿਆ ਮਾਰਗ ਦੱਸੇ ਰਾਹ, ਉਹ ਰਹਿਬਰ ਏਕ ਅਖਵਾਹੀਂਦਾ। ਨਾਮ ਸੰਦੇਸ਼ਾ ਦੇਵੇ ਸਲਾਹ, ਸਾਚੀ ਧਾਰ ਬੰਦਾਹੀਂਦਾ। ਨਿਰਗੁਣ ਹੋ ਕੇ ਬਣੇ ਗਵਾਹ, ਸਰਗੁਣ ਸੰਗ ਨਿਵਾਹੀਂਦਾ। ਪ੍ਰੀਤਮ ਹੋ ਕੇ ਹੋਵੇ ਫਿਦਾ, ਭਗਤਾਂ ਪਰ ਫਿਦਾ ਹੋ ਗਿਆ ਹੈ। ਪ੍ਰੀਤਮ ਹੋ ਕੇ ਹੋਵੇ ਫਿਦਾ, ਆਪ ਆਪਣਾ ਪੇਟ ਚੜਾਹੀਂਦਾ। ਸਤਿਗੁਰ ਹੋ ਕੇ ਮਾਰਗ ਦੱਸੇ ਸਿੱਧਾ, ਅਧ ਵਿਚਕਾਰ ਨਾ ਕੋਈ ਅਟਕਾਹੀਂਦਾ। ਮਿਹਰਬਾਨ ਹੋ ਕੇ ਲੇਖਾ ਜਾਣੇ, 9 18 ਸਿੱਧਾ, ਸਾਧਨਾ ਆਪਣੇ ਹੱਥ ਵਿਖਾਹੀਂਦਾ। ਤੀਰ ਨਾਲਾ ਤਿੱਖੀ ਮੁੱਖੀ, ਗੁਰ ਸਤਿਗੁਰ ਕਾਰਨ ਆਪ ਕੜਾਹੀਆ। ਗੁਰਮੁਖ ਮੇਟੇ ਜਨਮ ਜਨਮ ਦੀ ਦੁਖੀ, ਕਰਮ ਕਰਮ ਰੋਗ ਗਵਾਈਆ। ਸਾਚੀ ਧਾਰੋਂ ਤਾਰ ਉੱਠੀ, ਉਹ ਬਾਹਰੋਂ ਲੱਭਣ ਕੋਈ ਨਾ ਪਾਈਆ। ਜੁਗ ਜਨਮ ਦੀ ਵਿਛੜੀ ਰੁੱਠੀ, ਰੁੱਠੜੇ ਲਏ ਮਨਾਈਆ। ਕਰ ਉਪਜਾਏ ਇੱਕੋ ਸੁਖੀ, ਸੁਖ ਸਾਗਰ ਰੂਪ ਸਮਝਾਈਆ। ਆਪਣੇ ਨਿਸ਼ਾਨੋਂ ਕਦੇ ਨਾ ਉੱਕੀ, ਸੱਚ ਨਿਸ਼ਾਨਾ ਦੇ ਲਗਾਈਆ। ਗੁਰਮੁਖ ਪ੍ਰੇਮ, ਗੁਰਮੁਖ ਆਤਮਾ ਸਦਾ ਪ੍ਰੇਮ ਦੀ ਭੁੱਖੀ, ਤ੍ਰਿਸ਼ਨਾ ਜਗਤ ਨਾ ਕੋਈ ਬੰਦਾਈਆ। ਤੋੜਨ ਵਿਛੋੜਨ ਮੇਲਨ ਹਾਰ ਮਤ ਟੁੱਟੀ, ਅੰਤ ਆਪਣੀ ਗੰਢ ਪਵਾਈਆ। ਹਰ ਜਨ ਜੋਗ ਕਦੇ ਨਾ ਨਿਖੁੱਟੀ, ਸਵਾਸ ਸਵਾਸ ਲੇਖੇ ਪਾਈਆ। ਜਗਤ ਸੋਹੇ ਮਾਤਾ ਪਿਤਾ ਪੁੱਤੀ, ਭਗਵਨ ਭਗਤਾਂ ਗੋਦ ਬਹਾਈਆ। ਪਰਮ ਪੁਰਖ ਦੀ ਕੁਲ ਉੱਚੀ, ਗੁਰਮੁਖ ਸਾਚੇ ਦੇਣ ਬਨਾਈਆ। ਸੁਰਤ ਸੁਬਾਣੀ ਰਾਖਣੀ ਸੁੱਚੀ, ਪੂਰੀ ਕਰੇ ਨਾ ਕੋਇ ਕੜਮਾਈਆ। ਹਰੀ ਚਰਨ ਧਿਆਨ ਇੱਕੋ ਰੁਚੀ, ਕਰ ਰਚਨਾ ਵੇਖ ਵਿਖਾਈਆ।
ਗੁਰਮੁਖਾਂ ਧਾਰ ਸਦਾ ਚਿੱਟੀ, ਕਾਲਾ ਲੇਖ ਨਾ ਕੋਹੇ ਜਨਾਈਆ। ਕੂੜੀ ਰਸ ਵੇਖਣੀ ਫਿੱਕੀ, ਰਸਨ ਜਿਹਵਾ ਨਾ ਕੋਹੇ ਚਖਾਈਆ। ਘਰ ਵਿੱਚ ਜੋਤ ਦਿਸੇ ਨਿੱਕੀ, ਗੁਰ ਪੂਰਾ ਦੇ ਵਿਖਾਈਆ। ਜਿਸ ਦੀ ਗੁਰ ਅਵਤਾਰ ਪੀਰ ਪੈਗੰਬਰ ਲਿਖ ਲਿਖ ਦਿੰਦੇ ਗਏ ਚਿੱਠੀ, ਖਾਣੀ ਬਾਣੀ ਰਾਗ ਇਲਾਹੀਆ। ਸੋ ਸਾਹਿਬ ਸਭ ਨੂੰ ਰਿਹਾ ਜਿੱਤੀ, ਜਿਤ ਹਰ ਰੂਪ ਵਟਾਈਆ। ਦੋ ਜਹਾਨ ਵੰਡਣ ਹਾਰਾ ਹਿੱਸੀ, ਹਿੱਸਾ ਆਪਣੀ ਆਪ ਸਮਝਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਹਰੀ ਸਾਜਨ ਲੈ ਉਠਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਹਰੀ ਸਾਜਨ ਲੈ ਉਠਾਈਆ। SOHANG MAHARAJ SHER SINGH VISHNU BHAGWAN di JAI। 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 SOHANG MAHARAJ SHER SINGH VISHNU BHAGWAN di JAI।
ਦੀ ਜੈ। SOHANG MAHARAJ SHER SINGH VISHNU BHAGWAN di JAI। SOHANG MAHARAJ SHER SINGH VISHNU BHAGWAN di JAI। SOHANG MAHARAJ SHER SINGH VISHNU BHAGWAN di JAI। 25 ਅੱਸੂ ਸੰਨ ਸੰਮਤ 11, ਪਿੰਡ ਮਕਸੂਦੜਾ, ਜ਼ਿਲ੍ਹਾ ਲੁਧਿਆਣਾ, ਸ੍ਰੀ ਰਾਮ ਦੇ ਗ੍ਰਹਿ। ਤਰਨੀ ਕਹੇ ਪ੍ਰਭ ਚਰਨ ਮੇਰੀ ਲੱਗੀ ਤੂੜੀ, ਖਾਕੀ ਮਿੱਟੀ ਹੋ ਕੇ ਖਾਕ ਰਮਾਈਆ।
ਮੇਰੇ ਅੰਤਸ਼ਕਰਨ ਰੰਗਤ ਚੜ ਗਈ ਗੂੜੀ, ਆਜ ਜੁਗਾਦ ਉਤਰ ਕਦੇ ਨਾ ਜਾਈਆ। ਮੈਂ ਚਤੁਰ ਸੁਘੜ ਬਣ ਗਈ ਮੂਰਖ ਮੂੜੀ, ਪ੍ਰਭ ਦੇਵੇ ਮਾਨ ਵਡਿਆਈਆ। ਮੇਰੇ ਉਤੋਂ ਕਲਜੁਗ ਕਲਪਨਾ ਮੇਟੇ ਕੂੜੀ, ਜੂੜ ਚੂੜ ਦਾ ਡੇਰਾ ਢਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ ਦੇਵਨਹਾਰਾ ਸਾਚਾ ਵਰ, ਸੱਚ ਕਰਨੀ ਕਾਰ ਕਮਾਈਆ। ਕਰਨੀ ਕਹੇ ਮੇਰਾ ਪਰਮ ਪੁਰਖ ਦੇਵਨਹਾਰ ਪੈਗਾਮ, ਸੰਦੇਸ਼ਾ ਅਗੰਮ ਦ੍ਰਿੜਾਈਆ। ਕਰਨੀਏ ਤੇਰਾ ਪੂਰਾ ਕਰਾਂ ਕਾਮ, ਕਰਨੀ ਕਰਤਾ ਹੋ ਕੇ ਵੇਖ ਵਿਖਾਈਆ। ਜਗਤ ਅੰਧੇਰਾ ਮੇਟਾ ਸ਼ਾਮ, ਸ਼ਮਾ ਨੂਰ ਜੋਤ ਕਰੇ ਰੁਸ਼ਨਾਈਆ। ਤੇਰਾ ਨਗਰ ਖੇੜਾ ਤੱਕ ਗ੍ਰਾਮ, ਗ੍ਰਹਿ ਮੰਦਰ ਵੇਖ ਵਿਖਾਈਆ। ਜਿਸ ਦੀ ਕੀਮਤ ਕੋਈ ਨਾ ਕੋਈ ਦੇ ਨਾ ਸਕੇ ਦਾਮ, ਦਾਮਨਗੀਰ ਨਜ਼ਰ ਕੋਈ ਨਾ ਆਈਆ। ਅੰਤ ਕਰਾਂ ਆਪ ਇੰਤਜ਼ਾਮ, ਬੰਦੋਬਸਤ ਆਪਣੇ ਹੱਥ ਰਖਾਈਆ। ਤੇਰਾ ਲੈਣਾ ਦੇਣਾ ਜੁਗ ਚੌਕੜੀ, ਜੋ ਲੇਖਾ ਲਿਖਿਆ ਸ੍ਰੀ ਰਾਮ।
ਰਾਮ ਰਾਮਾ ਰੰਗ ਰੰਗਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਦੇਵਨਹਾਰਾ ਸਾਚਾ ਵਰ। ਸੱਚ ਮਾਲਕ ਇੱਕ ਗੁਸਾਈਆਂ। ਤਰਨੀ ਕਹੇ ਪ੍ਰਭ ਮੇਰੇ ਉੱਤੇ ਭਗਤ ਰੈਣ ਸੁਹਾਉਂਦੇ, ਸੋਹਣੀ ਮਿਲੇ ਵਡਿਆਈਆ। ਤੇਰੀ ਧਾਰ ਵਿੱਚ ਰਹਿਣ ਬੰਦੇ, ਬੰਦਗੀ ਤੇਰੀ ਵਿੱਚ ਸਮਾਈਆ। ਤੂੰ ਨਿਰਗੁਣ ਧਾਰ ਤੋੜਨੇ ਜੰਦੇ, ਬਜਰ ਕਵਾਟ ਆਪ ਖੁਲਾਈਆ। ਅੰਤਸ਼ ਕਰਨ ਰਹਿਣ ਨਾ ਦੇਵੀਂ ਗੰਦੇ, ਪਤਿਤ ਪੁਨੀਤ ਕਰੀਂ ਸਫਾਈਆ। ਜੋ ਦਰ ਦਰਵਾਜ਼ਾ ਗਰੀਬ ਨਿਵਾਜਾ, ਜੋ ਦਰ ਦਰਵਾਜ਼ਾ ਗਰੀਬ ਨਿਵਾਜਾ ਤੇਰਾ ਲੰਘੇ, ਫੜ ਬਾਹੋਂ ਗਲੇ ਲਗਾਈਆ। ਆਤਮ ਦੇਣਾ ਪਰਮਾਨੰਦੇ, ਆਨੰਦ ਆਨੰਦ ਵਿੱਚੋਂ ਪ੍ਰਗਟਾਈਆ। ਤੂੰ ਮੇਰਾ ਮੈਂ ਤੇਰਾ, ਜੋ ਗਾਵਨ ਸੋਹੰਗ ਛੰਦੇ, ਸੋ ਪੁਰਖ ਨਿਰੰਜਨ ਹੋਣਾ ਆਪ ਸਹਾਈਆ। ਨਿਗਾਹ ਮਾਰ ਲੈ ਕਲਯੁਗ ਆਇਆ ਅੰਤਮ ਕੰਡੇ, ਕਾਟ ਪੱਤਨ ਬੈਠਾ ਡੇਰਾ ਲਾਈਆ। ਤੁਧ ਬਿਨ ਜਨ ਭਗਤਾ ਟੁੱਟੀ ਕੋਈ ਨਾ ਗੰਢੇ, ਤੁਧ ਬਿਨ ਜਨ ਭਗਤਾ ਟੁੱਟੀ ਕੋਈ ਨਾ ਗੰਢੇ। ਗੰਢਣਹਾਰ ਗੋਆਲ ਸੁਆਮੀ ਤੇਰੇ ਹੱਥ ਵਡਿਆਈਆ।
ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ। ਏਕਾ ਦੇਣਾ ਸਾਚਾ ਵਰ, ਸੱਚ ਦਾ ਸੰਗ ਆਪ ਰਖਾਈਆ। SOHANG MAHARAJ SHER SINGH VISHNU BHAGWAN DI JAI।
Sher Singh Vishnu Bhagwan ਦੀ ਜੈ। SOHANG MAHARAJ SHER SINGH VISHNU BHAGWAN ਦੀ ਜੈ। ਸੋ।